ਦਸਮ ਪਾਤਸ਼ਾਹ ਮਹਾਰਾਜ ਰਾਏਕੋਟ ਦੀ ਧਰਤੀ ਤੇ ਬੈਠੇ ਹੋਏ ਨੇ, ਵਾਗੀ ਮਾਲ ਚਾਰ ਕੇ ਆ ਰਹੇ ਨੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਨੂਰੇ ਨੂੰ ਆਵਾਜ਼ ਮਾਰ ਕੇ ਆਖਿਆ, ਨੂਰਿਆ ਸਾਨੂੰ ਦੁੱਧ ਚਾਹੀਦਾ। ਇਹ ਕਹਿਣ ਲੱਗਾ, ਮਹਾਰਾਜ ਮੇਰੀਆਂ ਝੋਟੀਆਂ ਔਂਸਰਾਂ। ਸਤਿਗੁਰੂ ਕਹਿੰਦੇ, ਜਿਹਨੂੰ ਵੀ ਥਾਪੀ ਮਾਰੇਗਾ ਉਹੋ ਹੀ ਦੁੱਧ ਲਾਵੇਗੀ। ਇਹਨੇ ਥਾਪੀ ਮਾਰੀ ਹੈ ਔਰ ਗੰਗਾ ਸਾਗਰ ਭਰ ਕੇ ਦੁੱਧ ਨਾਲ ਮਹਾਰਾਜ ਦੇ ਪੇਸ਼ ਕੀਤਾ ਹੈ। ਇਹਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਇਹ ਛੇਤੀ ਨਾਲ ਮਾਲ ਲੈ ਕੇ ਪਹੁੰਚਿਆ ਏ ਘਰੇ, ਜਾ ਕੇ ਆਪਣੇ ਮਾਲਕ ਰਾਏ ਚੌਧਰੀ ਕੱਲੇ ਨੂੰ ਕਹਿੰਦਾ ਏ, ਰਾਏ ਸਾਹਿਬ ਅੱਜ ਮੈਂ ਖੁਦਾ ਦੇ ਦਰਸ਼ਨ ਕੀਤੇ ਆ। ਉਹ ਕਹਿੰਦਾ, ਤੈਨੂੰ ਕਿਵੇਂ ਪਤਾ ਖੁਦਾ ਆ? ਤੱਕੋ ਜੀ, ਮਾਲਕ ਚੌਧਰੀ ਰਾਏ ਕੱਲੇ ਦੇ ਤੇ ਨੂਰੇ ਮਾਹੀ ਦੇ ਜਿਹੜੇ ਸਵਾਲ ਤੇ ਜਵਾਬ ਹੁੰਦੇ ਆ, ਇਸ ਡਬਲ ਦਤਾਰੇ ਛੰਦ ਵਿੱਚ ਐਉਂ ਬਿਨਾਂ ਕੀਤੇ ਜਾ ਰਹੇ ਆ।
ਮਾਹੀ ਰਾਏ ਨੂੰ ਫਰਮਾਵੇ, ਮੈਥੋਂ ਸਿਫਤ ਕਰੀ ਨਾ ਜਾਵੇ, ਜਦ ਵੀ ਨਜ਼ਰੇ ਰਹਿਮਤ ਪਾਵੇ, ਮਨ ਦੀ ਤਿਖਾ ਮਟਾਂਦਾ ਹੈ। ਮਾਨਸ ਰੂਪ ਚ ਖੁਦ ਖੁਦਾਵੰਦ ਵੇਖਿਆ ਮੈਂ, ਵੇਖਿਆ ਮੈਂ, ਉਹ ਦਰਸ਼ਨ ਕਰਕੇ ਸਿਰ ਝੁਕ ਜਾਂਦਾ ਹੈ।
ਹੋ ਕੈਸਾ ਹੈ ਮਾਹੀ ਦਾ ਮੁਖੜਾ, ਦਰਸ਼ਨ ਕਰਕੇ ਟੁੱਟਦਾ ਦੁਖੜਾ। ਦੇਵੇ ਸੁਗੰਧਾਂ ਚੰਦਨ ਮੁਖੜਾ, ਰਸਨੀ ਅੰਮ੍ਰਿਤ ਚੋ ਸਕਦਾ। ਕਲਗੀਧਰ ਦਸ਼ਮੇਸ਼ ਸਤਿਗੁਰੂ ਅਨੰਦਪੁਰੀਆ, ਰੂਪ ਇਲਾਹੀ ਇਹੀ ਹੋ ਸਕਦਾ।
ਉਸ ਦੀ ਤਾਮਨ ਚੱਲੀ ਜਾਵੇ, ਜਦ ਵੀ ਨਜ਼ਰੇ ਰਹਿਮਤ ਪਾਵੇ, ਤੱਕ ਕੇ ਮਨ ਨੂੰ ਸ਼ਾਂਤੀ ਆਵੇ, ਰਹਿੰਦਾ ਸ਼ੁਕਰ ਮਨਾਂਦਾ ਹੈ। ਮਾਨਸ ਰੂਪ ਚ ਖੁਦ ਖੁਦਾਵੰਦ ਵੇਖਿਆ ਮੈਂ, ਵੇਖਿਆ ਮੈਂ, ਉਹ ਦਰਸ਼ਨ ਕਰਕੇ ਸਿਰ ਝੁਕ ਜਾਂਦਾ ਹੈ।
ਹੋ ਕੈਸਾ ਪਹਿਨਿਆ ਹੈ ਤਨ ਜਾਮਿਆ, ਕੈਸਾ ਪਹਿਨਿਆ ਹੈ ਤਨ ਜਾਮਾ, ਰੱਬੀ ਨੂਰ ਤੇ ਖਾਸ ਖਜ਼ਾਨਾ। ਜਿਸ ਨੂੰ ਜੱਗ ਕਰੇ ਪਰਨਾਮਾ, ਜੋ ਹਰ ਮਨ ਨੂੰ ਮੋਹ ਸਕਦਾ। ਕਲਗੀਧਰ ਦਸ਼ਮੇਸ਼ ਸਤਿਗੁਰੂ ਅਨੰਦਪੁਰੀਆ, ਰੂਪ ਇਲਾਹੀ ਉਹੀ ਹੋ ਸਕਦਾ।
ਔਂਸਰ ਝੋਟੀ ਦਾ ਦੁੱਧ ਚੋਇਆ, ਲੋਟਾ ਛੇਕਾਂ ਨਾਲ ਪਰੋਇਆ, ਉਸ ਚੋਂ ਇੱਕ ਬੂੰਦ ਨਹੀਂ ਚੋਇਆ, ਐਸੇ ਕਰਮ ਕਮਾਂਦਾ ਹੈ। ਮਾਨਸ ਰੂਪ ਚ ਖੁਦ ਖੁਦਾਵੰਦ ਵੇਖਿਆ ਮੈਂ, ਵੇਖਿਆ ਮੈਂ, ਉਹ ਦਰਸ਼ਨ ਕਰਕੇ ਸਿਰ ਝੁਕ ਜਾਂਦਾ ਹੈ।
ਹੋ ਉਸ ਦੇ ਨਾਲ ਕਿੰਨੇ ਸਤ ਸੰਗੀ, ਉਮਰ ਜਵਾਨ ਕੇ ਬਿਰਧ ਭੁਝੰਗੀ। ਹਸਤੀ ਹਰੀ ਨੂਰ ਵਿੱਚ ਰੰਗੀ, ਤੇਗ ਦੁਖੀ ਲਈ ਝੋ ਸਕਦਾ। ਕਲਗੀਧਰ ਦਸ਼ਮੇਸ਼ ਸਤਿਗੁਰੂ ਅਨੰਦਪੁਰੀਆ, ਅਨੰਦਪੁਰੀਆ, ਅਨੰਦਪੁਰੀਆ।
ਰੂਪ ਇਲਾਹੀ ਉਹੀ ਹੋ ਸਕਦਾ।
ਸ਼ਾਹ ਜੀ ਉਸ ਦੇ ਕਰਤੱਵ ਨਿਆਰੇ, ਓ ਓ ਸ਼ਾਹ ਜੀ ਉਸ ਦੇ ਕਰਤੱਵ ਨਿਆਰੇ, ਪਰ ਮੈਂ ਵੇਖ ਨਹੀਂ ਸਕਿਆ ਸਾਰੇ। ਕਰਤੱਵ ਤੱਕ ਕੇ ਜਿੰਦ ਬਲਿਹਾਰੇ, ਰਹਿੰਦਾ ਖੁਸ਼ੀ ਮਨਾਂਦਾ ਹੈ। ਮਾਨਸ ਰੂਪ ਚ ਖੁਦ ਖੁਦਾਵੰਦ ਵੇਖਿਆ ਮੈਂ, ਵੇਖਿਆ ਮੈਂ, ਉਹ ਦਰਸ਼ਨ ਕਰਕੇ ਸਿਰ ਝੁਕ ਜਾਂਦਾ ਹੈ।
ਹੋ ਹੈ ਅਸਵਾਰ ਕੇ ਪੈਦਲ ਆਇਆ, ਹੈ ਅਸਵਾਰ ਕੇ ਪੈਦਲ ਆਇਆ, ਉਸਨੇ ਹੱਥ ਤੇ ਬਾਜ ਟਿਕਾਇਆ, ਢਾਲਾ ਤੇਗਾ ਗਲ ਵਿੱਚ ਪਾਇਆ, ਪੱਥੀਂ ਤੀਰ ਪੁਰੋ ਸਕਦਾ। ਕਲਗੀ ਧਰ ਦਸ਼ਮੇਸ਼ ਸਤਿਗੁਰੂ ਅਨੰਦਪੁਰੀਆ,
ਰੂਪ ਇਲਾਹੀ ਉਹੀ ਹੋ ਸਕਦਾ।
ਰੂਪ ਇਲਾਹੀ ਉਹੀ ਹੋ ਸਕਦਾ।
ਹਾਂ।